ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ hf ਦੇ ਤੁਹਾਨੂੰ ਬੱਚੇ ਦਿਖਾਵਾਂਗੇ ਤੇ ਇਹ ਦੋਨੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ,
ਸਤਿ ਸ਼੍ਰੀ ਅਕਾਲ ਜੀ। ਨਾਮ ਨਵਦੀਪ ਹੈ ਜੀ, ਪਿੰਡ ਵਾਲੀਆਂ, ਨੇੜੇ ਧਨੌਲਾ ਤੇ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਤਿਰਾਸੀ ਛੇ ਸੌ ਉਨੱਤੀ ਪੰਜ ਸੌ ਸਤਾਨਵੇਂ ਜੀ।
ਠੀਕ ਹੈ, ਪਹਿਲਾ ਨੰਬਰ ਆਪਾਂ ਜਿਹੜੀ ਬੱਚੀ ਦੇਖਦੇ ਹਾਂ, ਕਿਹੜਾ ਇਹ ਮੰਨ ਕੇ ਚਲੋ ਕਿੰਨੀ ਕੁ ਏਜ ਹੈ, ਕੀ ਬਾਇਓਡਾਟਾ?
ਇਹ ਨੌ ਮੰਥ ਦੀ ਏਜ ਹੈ ਜੀ, ਦੰਦੋ ਖੀਰੀ ਹੈ ਜੀ।
ਠੀਕ ਹੈ, ਨੌ ਮੰਥ ਦੀ ਏਜ ਆ। ਕਿਹੜੇ ਸੀਮਨ ਦੀ ਆਪਾਂ?
ਹਾਂਜੀ, ਏ ਬੀ ਐਸ ਦੇ ਸੀਮਨ ਦੀ ਹੈ ਜੀ।
ਏ ਬੀ ਐਸ ਦੇ ਸੀਮਨ ਦੀ ਆਪਾਂ, ਨੌ ਮੰਥ ਦੀ ਇਹਦੀ ਏਜ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਰਿਕਾਰਡ ਵਗੈਰਾ ਇਹਦਾ ਕੁਝ
ਇਹ ਪੈਂਤੀ ਪਲੱਸ ਦੀ ਹੈ ਜੀ ਮਾਂ ਦਾ ਦੁੱਧ ਜੀ।
ਤੋਰੇ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਲੈ ਚੱਲ।
ਥੋੜਾ ਧੱਕਾ ਕਰਦੀ ਹੈ ਜੀ, ਮਸਤੀ ਵਾਲੀ ਕਰਦੀ।
ਸੋ ਵੀਰੋ ਤੋਰਾ ਵਗੈਰਾ ਬੱਚੀ ਦਾ ਦੇਖ ਸਕਦੇ ਹੋ, ਪੂਰੀ ਜਿੰਦ ਜਾਨ ਤੇ ਰਾਜੀ ਸਮੀ ਬਲੀ ਵੀ ਜਾਵਾਂ ਤੇ ਥਣ ਵਗੈਰਾ ਚਾਰ ਆ, ਕੋਈ ਫੋਟ ਸਾਂਗ ਨਹੀਂ ਹਨਾ।
ਹਾਂਜੀ, ਪੂਰੀ ਫੁੱਲ ਰਾਜੀ ਹੈ ਜੀ।
ਤੇ ਕੀਮਤ ਇਹਦੀ ਕੀ ਰੱਖੀ ਆ?
ਕੀਮਤ ਬਾਈ ਹਜ਼ਾਰ ਰੁਪਏ, ਅਠਾਰਾਂ ਹੀ ਦੇ ਦਾਂਗੇ, ਹੋ ਜੂਗਾ ਜੀ।
ਮਾਨਤਾਨ ਹੋ ਜੂ, ਲੈ ਚੱਲ ਅੰਦਰ ਨੂੰ।
ਜੇ ਜੋੜਾ ਲਊਗਾ ਆਪਾਂ ਮਾਨਤਾਨ ਕਰ ਦਾਂਗੇ।
ਠੀਕ ਹੈ, ਲੈ ਚੱਲ। ਸੋ ਵੀਰੋ ਬਾਈ ਹਜ਼ਾਰ ਰੁਪਏ ਕੀਮਤ ਆ, ਅਠਾਰਾਂ ਹਜ਼ਾਰ ਦੀ ਵੀਰ ਕਹਿੰਦਾ
ਏ ਬੀ ਐਸ ਦੇ ਸੀਮਨ ਦੀ ਏ ਬੀ ਐਸ ਦੇ ਰਮਾਡਾ ਦੀ।
ਏ ਬੀ ਐਸ ਦੇ ਰਮਾਡਾ ਦੇ ਸੀਮਨ ਦੀ ਆਪਾਂ ਨੂੰ ਮਾਲਕਾਂ ਨੇ ਦੱਸੀ ਆ।
ਹਾਂਜੀ
ਤੇ ਕੱਦ ਕਾਠ ਨੌ ਮਹੀਨੇ ਸਿਰਫ ਇਹਦੀ ਹੈਗੀ ਆ ਏਜ, ਥਣ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ ਤੇ ਅਠਾਰਾਂ ਹਜ਼ਾਰ ਦੀ ਬੱਚੀ ਬਣ ਜਾਣੇ, ਬਿਲਕੁਲ ਘੋੜੀ ਵਰਗੀ ਬੱਚੀ ਆ, ਦੇਖੋ ਪੂਰੀ ਉੱਡਦੀ ਆ।
ਹਾਂਜੀ। ਦੇਖੋ ਜੀ ਪੂਰੀ।
ਤੇ ਜਿਹੜੀ ਦੋ ਨੰਬਰ ਬੱਚੀ ਦੇਖੀ ਨਾ ਪਈ, ਇਹਦੀ ਕੀ ਡਿਟੇਲ ਆ ਜੀ?
ਇਹ ਦਸ ਤੋਂ ਗਿਆਰਾਂ ਮੰਥ ਏਜ ਹੈ ਜੀ ਇਹਦੀ, ਦੰਦੋ ਖੀਰੀ ਹੈ ਜੀ।
ਠੀਕ ਹੈ, ਠੀਕ ਹੈ, ਇਹਦਾ ਕੋਈ ਰਿਕਾਰਡ ਵਗੈਰਾ?
ਇਹ ਵੀ ਤੀਹ ਪਲੱਸ ਵਾਲੀ ਹੈ ਜੀ ਇਹਦੀ ਮਾਂ।
ਤੇ ਥਣ ਕੋਈ ਫੋਟ ਸਾਂਗ ਤਾਂ ਨਹੀਂ?
ਨਹੀਂ ਨਹੀਂ, ਕੋਈ ਥਣ ਚਾਰ ਹੀ ਨੇ, ਦੇਖ ਲਓ।
ਸੋ ਥਣਾਂ ਤੇ ਕੋਈ ਫੋਟ ਸਾਂਗ ਨਹੀਂ ਹੈ ਨਾ, ਚਾਰ ਥਾਣਾ।
ਹਾਂਜੀ।
ਇਹਦਾ ਭਾਅ ਯਾਰ ਕੀ ਰੱਖਿਆ ਆਪਾਂ?
ਇਹਦਾ ਵੀ ਭਾਅ ਬਾਈ ਹਜ਼ਾਰ ਹੈ ਜੀ, ਅਠਾਰਾਂ ਹੀ ਦੇ ਦਾਂਗੇ।
ਤੇ ਜੇ ਕੋਈ ਜੋੜਾ ਲਊ ਤਾਂ ਪੈਂਤੀ ਦਾ ਦੇ ਦਾਂਗੇ ਆਪਾਂ।
ਹਾਂ ਜੀ, ਪੈਂਤੀ ਦਾ ਦੇ ਦਾਂਗੇ ਜੋੜਾ।
ਤੋਰੀ ਬਾਹਰ ਨੂੰ।
ਲਓ ਜੀ,
ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਬੱਚੀ ਦੇਖ ਸਕਦੇ।
ਇਹ ਪੰਜਾਹ ਜ਼ੀਰੋ ਤਰਵੰਜਾ ਦੀ ਹੈ ਡੈਨਮਾਰਕ ਦੀ।
ਠੀਕ ਹੈ, ਪੰਜਾਹ ਜ਼ੀਰੋ ਤਰਵੰਜਾ, ਫੋਟ ਸਾਂਗ ਕੋਈ ਨਹੀਂ ਹੈ ਨਾ।
ਹਾਂਜੀ, ਚਾਰ ਹੀ ਥਣ ਨੇ, ਦੇਖ ਲਓ।
ਠੀਕ ਹੈ, ਇਹਦਾ ਰਿਕਾਰਡ ਵਗੈਰਾ ਪੁੱਛਿਆ ਜੀ ਆਪਾਂ ਕੁਛ?
ਇਹ ਤੀਹ ਪਲੱਸ ਵਾਲੀ ਹੈ ਜੀ ਇਹਦੀ ਮਾਂ, ਪਹਿਲੇ ਸੂਏ ਦਿੱਤਾ ਸੀ।
ਠੀਕ ਹੈ, ਤੋਰ ਦੀ ਮਾੜੀ ਇਧਰੋਂ ਲੰਬੀ ਤੋਰ ਦੀ ਔਰ ਸਾਹਮਣੇ ਫੜ ਕੇ ਸਿੱਧੀ।
ਹਾਂਜੀ ਹਾਂ, ਦੇਖੋ ਜੀ, ਕੱਦ ਕੁੱਦ ਪੂਰਾ ਖੁੱਲ੍ਹਾ ਜੀ।
ਸੋ ਦੇਖੋ ਮੂੰਹ ਮੱਥਾ ਫੇਸ ਕੁਆਲਿਟੀ, ਗਿਆਰਾਂ ਕੁ ਮਹੀਨੇ ਲਗਭਗ ਇਹਦੀ ਏਜ ਆ ਹਨਾ।
ਹਾਂਜੀ, ਗਿਆਰਾਂ ਮੰਥ ਦੀ ਹੈ ਜੀ, ਦੰਦੋਂ ਖੀਰੀ ਹੈ, ਇਹ ਪੱਟ ਕੇ ਦਿਖਾ।
ਠੀਕ ਹੈ, ਤੋਰਾ ਵਗੈਰਾ ਓਕੇ ਆ ਜਮਾ ਹਨਾ।
ਹਾਂਜੀ ਹਾਂਜੀ।
ਸੋ ਗਿਆਰਾਂ ਮਹੀਨੇ ਦਾ ਦੰਦ ਪੱਟਣ ਦੀ ਕੋਈ ਲੋੜ ਨਹੀਂ। ਤੇ ਇਹਦਾ ਭਾਅ ਵੀ ਅਠਾਰਾਂ ਹਜ਼ਾਰ ਦੇ ਦਾਂਗੇ ਬਾ, ਲੈ ਚੱਲ ਬੰਨ ਦੇ।
ਇਹ ਵੀ ਅਠਾਰਾਂ ਹੀ ਦੇ ਦਾਂਗੇ, ਮੁੱਲ ਤਾਂ ਇਹਦਾ ਵੀ ਬਾਈ ਹੈ। ਹਾਂਜੀ, ਠੀਕ ਹੈ ਵੀਰੇ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਸਾਫ ਸੁਥਰੀ ਚੰਗੀ, ਆਪਾਂ ਤੋਰ ਦੇ ਲੰਬੀ ਤੋਰ ਦੇ।
ਦੇਖੋ ਜੀ,
ਤੇ ਤੋਰੇ ਤਾਰੇ ਵਾਲੇ ਪਾਸੇ ਪੂਰੀ ਓਕੇ ਜਮਾ, ਘੋੜੀ ਵਰਗੀ ਬੱਚੀ ਆ। ਸੋ ਆਪਾਂ ਤੁਹਾਨੂੰ ਜੋੜਾ ਬੱਚਿਆਂ ਦਿਖਾਦਾ, ਪਿੰਡ ਬਾਲੀਆਂ, ਕੱਟੂ ਵਾਲੀਆਂ ਜਿਹਨੂੰ ਕਹਿੰਦੇ, ਸੰਗਰੂਰ ਜ਼ਿਲ੍ਹੇ ਦਾ ਪਿੰਡ ਪੈਂਦਾ, ਧਨੌਲਾ ਦੇ ਨਜ਼ਦੀਕ ਪੈ ਗਿਆ।
ਇਹ ਵੀ ਉਠਾ ਲਓ ਜੀ ਦੁਬਾਰਾ।
ਸੋ ਦੋ ਪਾਲਕ ਬੱਚੀਆਂ, ਸੋ ਚੰਗੀਆਂ ਮੰਨ ਕੇ ਚਲੋ, ਜਿਵੇਂ ਮੰਨ ਕੇ ਚਲੋ ਠੇਕੇ ਤੇ ਪੈਲੀ ਨਾਲ ਨੂੰ ਜੇ ਆਪਾਂ ਦੇਖੀਏ ਦਸ ਬਾਰਾਂ ਬੱਚੀਆਂ ਰੱਖੀਆਂ ਹੁਣ,
ਹਾਂਜੀ, ਲਓ ਜੀ, ਇਹ ਢਾਈ ਲੱਖ ਦੀਆਂ ਵਿਕਣਗੀਆਂ ਜਦੋਂ ਤਿਆਰ ਹੋ ਜਾਂਦੇ।
ਬਾਕੀ ਦਿਨੋਂ ਦਿਨ ਤੇਜ਼ੀ ਵੱਧਦੀ ਤੁਰ ਜਾਂਦੀ ਹੈ ਹਨਾ।
ਹਾਂਜੀ, ਇੱਕ ਬੱਚੀ ਘਟਦੀ ਨਹੀਂ, ਇਹਦਾ ਵਧੀ ਜਾਣਾ ਇਹਨੇ।
ਤਿੰਨ ਨੰਬਰ ਬੋਲੀ ਦੁਬਾਰੇ ਆਪਣਾ।
ਤਿਰਾਸੀ ਛੇ ਸੌ ਉਨੱਤੀ ਪੰਜ ਸੌ ਸਤਾਨਵੇਂ ਜੀ।
ਸੋ ਦੋ ਬੱਚੀਆਂ ਫੋਰ ਸੇਲ ਆ, ਪਿੰਡ ਬਾਲੀਆਂ।
ਆਹ ਦੇਖ ਲਓ ਜੀ, ਆਹ ਪੂਰੀ ਸਾਫ ਆਈ ਬੱਚੀ, ਇਹ ਵੀ ਵਧੀਆ ਜੀ।
ਇਹ ਸਿਰਫ ਦੋ ਕੁ ਮਹੀਨੇ ਦਾ ਫਰਕ ਹੈ ਇਹਦੇ ਨਾਲ ਹਨਾ।
ਹਾਂ, ਇਹ ਦੋ ਮੰਥ ਛੋਟੀ ਹੈ, ਗਿਆਰਾਂ ਮੰਥ ਦੀ ਹੈ, ਨੌ ਮੰਥ।
ਠੀਕ ਹੈ, ਥਣ ਤੁਹਾਨੂੰ ਓਕੇ ਆ ਚਾਰੇ।
ਹਾਂ ਜੀ, ਥਣ ਚਾਰੇ ਨੇ ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਹਾਂ ਕਿਸੇ।